ਜੀ ਤਕਰੀਬਨ ਆਪਾਂ ਸਾਰੇ ਰਾਤ ਨੂੰ ਸੌਣ ਲੱਗੇ ਜਿਹੜਾ ਆਪਣਾ ਫੋਨ ਆ, ਜਾਂ ਤਾਂ ਆਪਾਂ ਸਿਰਹਾਣੇ ਥੱਲੇ ਰੱਖ ਕੇ ਸੌਂਦੇ ਆ ਜਾਂ ਆਪਾਂ ਆਪਣੇ ਲਾਗੇ ਤਾਗੇ ਰੱਖ ਕੇ ਸੌਂਦੇ। ਤੁਸੀਂ ਹੁਣ ਬਿਲਕੁਲ ਸਾਵਧਾਨ ਹੋ ਜਾਓ, ਜਿਹੜੀ ਵੀ ਆਪਣੇ ਫੋਨ ਦੇ ਵਿੱਚੋਂ ਰੇਡੀਏਸ਼ਨ ਨਿਕਲਦੀ ਆ, ਇਹ ਆਪਣੇ ਸਰੀਰ ਲਈ ਬਹੁਤ ਜ਼ਿਆਦਾ ਖਤਰਨਾਕ ਹੈ। ਇਹ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਤੁਹਾਡੇ ਫੋਨ ਦਾ ਇੱਕ ਐਸ ਏ ਆਰ ਚੈੱਕ ਕਰਨਾ ਦੱਸੂਗਾ। ਜੇਕਰ ਉਹ ਸਹੀ ਹੋਇਆ ਤਾਂ ਤੁਸੀਂ ਬਿਲਕੁਲ ਸੇਫ ਆ, ਜੇਕਰ ਉਹ ਜ਼ਿਆਦਾ ਦੱਸ ਰਿਹਾ ਤਾਂ ਤੁਸੀਂ ਬਿਲਕੁਲ ਸਾਵਧਾਨ ਹੋ ਜਾਓ। ਕਿੱਦਾਂ ਚੈੱਕ ਕਰਨਾ ਹੈ, ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਆਪਣੇ ਫੋਨ ਦੇ ਡਾਇਲ ਪੈਡ ਦੇ ਵਿੱਚ ਜਾਣਾ ਹੈ। ਇੱਥੇ ਆਪਾਂ ਇੱਕ ਕੋਡ ਡਾਇਲ ਕਰਨਾ। ਤੁਸੀਂ ਪੂਰੇ ਧਿਆਨ ਨਾਲ ਵੀਡੀਓ ਦੇਖਿਓ, ਤਾਂ ਹੀ ਤੁਹਾਨੂੰ ਸਮਝ ਲੱਗਣਾ ਇਹ ਤਾਂ, ਕਿਉਂਕਿ ਵਿੱਚ ਬਹੁਤ ਸਾਰੀਆਂ ਵਿੱਚ ਇੱਦਾਂ ਦੀਆਂ ਤੁਹਾਨੂੰ ਮੈਂ ਗੱਲਾਂ ਦੱਸਣੀਆਂ, ਜੇ ਤੁਸੀਂ ਮਿਸ ਕਰਤੀਆਂ ਤਾਂ ਤੁਹਾਨੂੰ ਕੁਛ ਨਹੀਂ ਸਮਝ ਲੱਗਣੀ, ਤੁਹਾਡਾ ਨੁਕਸਾਨ ਹੀ ਹੋਣਾ। ਤਾਂ ਆਪਾਂ ਕੀ ਕਰਨਾ, ਇੱਥੇ ਆਪਾਂ ਕਿ ਕੋਡ ਡਾਇਲ ਕਰਨਾ ਸਟਾਰ ਹੈਸ਼ ਜ਼ੀਰੋ ਸੈਵਨ ਹੈਸ਼। ਆਪਾਂ ਜਦੋਂ ਕੋਡ ਡਾਇਲ ਕਰਨਾ ਤਾਂ ਤੁਸੀਂ ਧਿਆਨ ਦੇ ਨਾਲ ਦੇਖੋ, ਇੱਥੇ ਆਪਣੀ ਸਕਰੀਨ ਦੇ ਉੱਪਰ ਇੱਕ ਆ ਜਾਣਾ ਐਸ ਏ ਆਰ ਆ ਜਾਣਾ ਲਿਮਟ, ਤੁਸੀਂ ਦੇਖ ਸਕਦੇ ਵਨ ਪੁਆਇੰਟ ਸਿਕਸ ਲਿਖਿਆ ਆ। ਤਾਂ ਥੱਲੇ ਵੀ ਤੁਸੀਂ ਦੇਖ ਸਕਦੇ ਹੈਡ ਬੋਡੀ, ਤਾਂ ਮਤਲਬ ਜ਼ੀਰੋ ਪੁਆਇੰਟ ਨੌ ਸਿਕਸ ਹੈ ਨਾ। ਤਾਂ ਮਤਲਬ ਤੁਸੀਂ ਇੱਥੇ ਚੈੱਕ ਕਰਨਾ ਇਹ ਕੋਡ ਡਾਇਲ ਕਰਕੇ, ਜੇਕਰ ਤੁਹਾਡੇ ਵਨ ਪੁਆਇੰਟ ਸਿਕਸ ਤੋਂ ਜ਼ਿਆਦਾ ਆਉਂਦਾ ਤਾਂ ਤੁਸੀਂ ਬਿਲਕੁਲ ਸਾਵਧਾਨ ਹੋ ਜਾਓ। ਤੁਹਾਡਾ ਜਿਹੜਾ ਫੋਨ ਹੈ ਕਿਸੇ ਵੇਲੇ ਫੋਨ ਬਲਾਸਟ ਵੀ ਹੋ ਸਕਦਾ ਹੈ ਅਤੇ ਤੁਹਾਨੂੰ ਉੱਦਾਂ ਵੀ ਜਿਹੜੀ ਰੇਡੀਏਸ਼ਨ ਬਹੁਤ ਜ਼ਿਆਦਾ ਨਿਕਲਦੀ ਹੈ, ਜਿਹੜੀ ਕਿ ਆਪਣੇ ਸਰੀਰ ਲਈ ਬਹੁਤ ਜ਼ਿਆਦਾ ਖਤਰਨਾਕ ਹੁੰਦੀ, ਤਾਂ ਮਤਲਬ ਬਹੁਤ ਜ਼ਿਆਦਾ ਬਿਮਾਰੀਆਂ ਨਿਕਲਦੀਆਂ ਜਿਹੜੀਆਂ ਆਪਣੀਆਂ ਦਿਮਾਗ 'ਤੇ ਜਾ ਕੇ ਅਸਰ ਕਰਦੀਆਂ, ਤਾਂ ਮਤਲਬ ਤੁਹਾਨੂੰ ਬਿਮਾਰੀ ਲੱਗਣ ਦਾ ਵੀ ਖਤਰਾ ਹੋ ਜਾਂਦਾ ਹੈ। ਤਾਂ ਮਤਲਬ ਥੱਲੇ ਵੀ ਤੁਸੀਂ ਦੇਖ ਸਕਦੇ ਆ, ਅਤੇ ਇਸ ਚੀਜ਼ ਨੂੰ ਪੂਰੇ ਧਿਆਨ ਨਾਲ ਦੇਖ ਲਿਓ ਜਿੰਨਾ ਵੀ ਇੱਥੇ ਆ ਰਿਹਾ ਸਕਰੀਨ 'ਤੇ। ਜੇ ਤਾਂ ਇੰਨਾ ਆਉਂਦਾ ਫਿਰ ਤਾਂ ਸਹੀ ਆ, ਜੇਕਰ ਇਹ ਤੋਂ ਜ਼ਿਆਦਾ ਆਉਂਦਾ ਤਾਂ ਤੁਹਾਡੇ ਲਈ ਬਹੁਤ ਜ਼ਿਆਦਾ ਰਿਸਕ ਵਾਲਾ ਕੰਮ ਆ ਇਹ, ਤਾਂ ਤੁਸੀਂ ਆਪਣਾ ਫੋਨ ਚੇਂਜ ਕਰ ਲਓ। ਤਾਂ ਬਾਕੀ ਤੁਸੀਂ ਵੀ ਆਪਣੇ ਫੋਨ ਦਾ ਸਾਰੇ ਚੈੱਕ ਕਰਕੇ ਮੈਨੂੰ ਕਮੈਂਟ ਕਰਕੇ ਦੱਸੋ ਵੀ ਕਿਹੜੀ ਕਿਹੜੀ ਕੰਪਨੀ ਦਾ ਤੁਹਾਡੇ ਕੋਲ ਫੋਨ ਆ ਅਤੇ ਤੁਹਾਡੇ ਫੋਨ ਦਾ ਐਸ ਆਰ ਕਿੰਨਾ ਆ। ਅਤੇ ਇਸ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਹਰੇਕ ਬੰਦੇ ਤੱਕ ਸ਼ੇਅਰ ਕਰਿਓ, ਕਿਉਂਕਿ ਹਰੇਕ ਦੇ ਇਹ ਜਾਣਕਾਰੀ ਕੰਮ ਆਉਣ ਵਾਲੀ ਆ। ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।